ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਇਸ ਤਰ੍ਹਾਂ ਕਰਨੀ ਹੈ, ਮੈਂ ਤੇ ਬੜੇ ਚੰਗੇ ਸਮਝੇ ਵੀ ਇਹਨਾਂ ਦੇ ਘਰ ਸਰਕ ਹੈਗਾ।
ਇਸ ਲਈ ਆਂਦੇ ਵੀ ਪਹਿਲਾਂ ਧੀ ਭੈਣ ਦਾ ਰਿਸ਼ਤਾ ਕਰਨ ਤੋਂ ਚੰਗੀ ਤਰ੍ਹਾਂ ਵੇਖ ਲੈ, ਜਾਂਚ ਲੈਣਾ ਚਾਹੀਦਾ ਵੀ ਕੱਲ ਨੂੰ ਉੱਥੇ ਸਾਰੀ ਉਮਰ ਕੱਢਣੀ ਆ।
ਕੱਲ ਨੂੰ ਅਗਲੇ ਜੇ ਹੋਰ ਕੋਈ ਚੀਜ਼ ਮੰਗਣਗੇ ਤੇ ਫਿਰ ਤੁਸੀਂ ਉਹ ਵੀ ਪੂਰੀ ਕਰੋਗੇ? ਏਦਾਂ ਤੇ ਉਹਨਾਂ ਨੂੰ ਲਾਲਚ ਪੈ ਜਾਣਾ ਵਾ।
ਉਹ ਤੋਂ ਉਹਨਾਂ ਥੋੜੀ ਕੋਈ ਚੀਜ਼ ਮੰਗੀ ਆ, ਉਹ ਤੇ ਮੇਰੇ ਆਪਣੇ ਦਿਲ ਦੀ ਰੀਝ ਆ ਕਿ ਚੱਲ ਜਿੰਨਾ ਵੀ ਹੋਏ ਤੁਹਾਨੂੰ ਮੈਂ ਵੱਧ ਤੋਂ ਵੱਧ ਤੁਹਾਡਾ ਕਰਾਂ, ਕਿਉਂਕਿ ਪਹਿਲੇ ਹੀ ਮੈਨੂੰ ਤੇਰੇ ਤੇ ਗੁੱਸਾ ਤੇ ਹੁਣ ਜਦੋਂ ਦਾ ਮੈਨੂੰ ਗੁਰਲੀਨ ਨੇ ਉਹ ਦਿਖਾਇਆ ਨਾ, ਤੇ ਹੁਣ ਮੈਨੂੰ ਇਹ ਆ ਮੇਰੇ ਦਿਲ 'ਚ ਕਿ ਮੈਂ ਆਪਣੀ ਧੀ ਦੀਆਂ ਜਿੰਨੀਆਂ ਰੀਝਾਂ ਸਾਰੀਆਂ ਪੂਰੀਆਂ ਕਰਾਂ।
ਚਲੋ ਠੀਕ ਆ, ਅੱਗੇ ਕਿਹੜਾ ਤੁਸੀਂ ਕਦੀ ਕਿਸੇ ਦੀ ਮੰਨੀ ਜਿਹੜੀ ਤੁਸੀਂ ਅੱਜ ਮੰਨਣੀ ਸੀ। ਠੀਕ ਆ, ਅੱਜ ਮੈਨੂੰ ਦੋ ਸਾਰਾ ਕੁਝ, ਕੱਲ ਨੂੰ ਮੁੜ ਕੇ ਦੂਜੀ ਨੂੰ ਵੀ ਸਾਰਾ ਕੁਝ ਦੇ ਕੇ ਤੇ ਫੇਰ ਹੀ ਤੋਰਿਓ।
ਪਤਾ ਨਹੀਂ ਮੁੰਡਾ ਕਿੱਧਰ ਨੂੰ ਨਿਕਲ ਗਿਆ ਵਾ, ਕਦੇ ਦੀ ਡੀਕਣ ਡਈ ਆ।
ਆ ਗਿਆ, ਆ ਗਿਆ।
ਲੈ ਮੇਰਾ ਪੁੱਤ ਆ ਵੀ ਗਿਆ। ਮੇਰੇ ਪੁੱਤ ਨੇ ਤਾਂ ਜਿੱਦਾਂ ਇੱਥੇ ਬਾਹਰ ਸੁਣ ਲਿਆ ਹੁੰਦਾ ਵੀ ਮਾਂ ਡੀਕਣ ਡਈ ਆ।
ਆਵਾਜ਼ ਤੁਹਾਡੀ ਜਾਣ ਡਈ ਸੀ।
ਅੱਛਾ ਅੱਛਾ।
ਮੈਂ ਕਿਹਾ ਚੱਲ ਅੱਜ ਛੁੱਟੀ ਸੀ।
ਇਹ ਗਿਆ ਕਿੱਥੇ ਆ?
ਮੰਮੀ ਤੁਹਾਨੂੰ ਪਤਾ ਅੱਜ ਛੁੱਟੀ ਸੀ ਤੇ ਉਧਰ ਨਹੀਂ ਜਾਣਾ।
ਹਾਂ। ਅੱਛਾ।
ਤੇ ਤਨਖਾਹ ਆਈ ਸੀ ਕੱਲ ਦੀ। ਤੇ ਮੈਂ ਕਿਹਾ ਵੀ ਪਹਿਲਾਂ ਤਨਖਾਹ ਕਢਾ ਕੇ ਲਿਆਵਾਂ ਤੇ ਪਹਿਲੀ ਤਨਖਾਹ ਜਿਹੜੀ ਹੈ ਨਾ ਆਪਣੀ ਮਾਂ ਦੇ ਹੱਥ 'ਤੇ ਧਰਾਂ।
ਅੱਛਾ। ਚੱਲ ਕੋਈ ਨੀ ਪੁੱਤ, ਜੇ ਭਲਾ ਤੂੰ ਆਪ ਵੀ ਰੱਖ ਲਏਗਾ ਤੇ ਫਿਰ ਕੀ ਹੈ?
ਲੈ ਮੰਮੀ ਇਦਾਂ ਹੋ ਸਕਦਾ ਦੱਸੋ ਤੁਸੀਂ?
ਹਾਂ।
ਮੈਨੂੰ ਤੁਸੀਂ ਪੜ੍ਹਾਇਆ ਲਿਖਾਇਆ ਪਾਲਿਆ ਤੇ ਮੇਰੇ ਮੰਮੀ ਮਨ 'ਚ ਨਾ ਬੜੇ ਚਿਰਾਂ ਤੋਂ ਰੀਝ ਸੀ ਵੀ ਮੈਂ ਵੀ ਕਿਸੇ ਬੰਨੇ ਲੱਗਾ ਕਿਸੇ ਕੰਮ ਧੰਦੇ ਦੇ ਤੇ ਹਰ ਤਨਖਾਹ ਜਿਹੜੀ ਆਪਣੀ ਮਾਂ ਨੂੰ ਦਵਾਂ।
ਅੱਛਾ। ਵੇਖ ਮੇਰਾ ਪੁੱਤ ਕਿੰਨਾ ਚੰਗਾ। ਮੈਂ ਤਾਂ ਨਹੀਂ ਮਹਾਰਾਜ ਜਿੱਦਾਂ ਦਾ ਮੇਰਾ ਪੁੱਤ ਆ ਨਾ, ਸਾਰੀਆਂ ਮਾਵਾਂ ਨੂੰ ਏਦਾਂ ਦਾ ਹੀ ਪੁੱਤ ਦਵੀਂ ਹੈ।
ਤੇ ਇਹ ਆ ਵੀ ਜਿੱਥੇ ਵੀ ਲੋੜ ਹੋਵੇ ਤੁਹਾਡੇ ਕੋਲ ਪੁੱਛ ਕੇ ਖੜਾ, ਨਾਲੇ ਤੁਹਾਨੂੰ ਵੀ ਪਤਾ ਹੋਵੇ ਵੀ ਆਹ ਕੰਮ ਕਰਨ ਲੱਗਾ ਹੈ।
ਤੇ ਕੋਈ ਨੀ ਪੁੱਤ, ਤੂੰ ਭਾਈ ਆਪ ਵੀ ਰੱਖ ਲੇਗਾ ਨਾ, ਮੈਨੂੰ ਓਨਾ ਹੀ ਚਾਅ ਵਾ। ਤੂੰ ਮੇਰੇ ਕੋਲ ਮੰਗ ਮੰਗ ਕੇ ਵਰਤੇਂਗਾ ਬਹੂ।
ਫਿਰ ਕੀ ਮੰਮੀ, ਮੈਂ ਕਿਹੜਾ ਕਿਸੇ ਕੋਲ ਬਗਾਨੇ ਕੋਲ ਮੰਗਣਾ ਹੈ?
ਹਾਂ।
ਅੱਗੇ ਵੀ ਤੁਹਾਡੇ ਕੋਲ ਲੈ ਕੇ ਜਾਈਦਾ ਸੀ ਤੇ ਤੁਹਾਡੇ ਮਨ 'ਚ ਵੀ ਆਉਣਾ ਸੀ ਵੀ ਨਾਲੇ ਹੁਣ ਇਹ ਆਪ ਕਮਾਉਣ ਡਿਆ ਪਿਆ ਏ ਤਾਂ ਸਾਨੂੰ ਇਹ ਖਰੇ ਪੁੱਛਦਾ ਹੀ ਹੈਨੀ।
ਨਾ ਨਾ
ਇੰਨੇ 'ਚ ਤੁਹਾਨੂੰ ਵੀ ਹੋਏਗਾ, ਨਾਲੇ ਮੈਨੂੰ ਵੀ ਥੋੜਾ ਜਿਹਾ ਮਾਣ ਹੋਏਗਾ।
ਨਾ ਪੁੱਤ, ਮੈਨੂੰ ਇੰਨਾ ਯਕੀਨ ਆ ਮੇਰਾ ਪੁੱਤ ਸਾਰੀ ਉਮਰ ਮੈਨੂੰ ਪੁੱਛ ਕੇ ਤੁਰੇਗਾ, ਠੀਕ ਆ?
ਮੰਮੀ ਏਦਾਂ ਹੀ ਹੋਏਗਾ।
ਵੇਖੀ ਜਦੋਂ ਤੇਰਾ ਪਿਓ ਆਇਆ ਨਾ ਤੇ ਉਹਨੂੰ ਦੱਸਿਆ, ਉਹਦੀ ਜ਼ਮੀਨ ਦੇ ਨਾਲ ਅੱਡੀ ਨਹੀਂ ਲੱਗਣੀ ਕਿਤੇ, ਇਹਨੇ ਉੱਚਾ ਉੱਚਾ ਹੋ ਕੇ ਹੋ ਫਿਰਨਾ ਹੀ।
ਹੁਣ ਇਹਨਾਂ ਨੂੰ ਇਹ ਨਾ ਕਿਹੋ ਵੀ ਬਾਹਰ ਨਾ ਦੱਸਿਓ, ਸਗੋਂ ਦੱਸਣਗੇ ਮਾਣ ਮਹਿਸੂਸ ਹੋਏਗਾ।
ਲੈ ਪੁੱਤ।
ਮੰਮੀ ਕਈ ਵੇਖ ਕੇ ਤੇ ਵਧੀਆ ਰਾਹ ਤੇ ਤੁਰਨਗੇ, ਇਹ ਨਹੀਂ ਆ ਲੋਕਾਂ ਵਾਂਗੂ ਤੇ ਤਨਖਾਹ ਇੰਨੀ ਹੁੰਦੀ ਤਾਂ ਆਖ ਛੱਡਦੇ ਨਹੀਂ ਜੀ ਕੁਛ ਵੀ ਨਹੀਂ ਬਣਦਾ।
ਹੂੰ। ਅੱਛਾ, ਨਹੀਂ ਨਹੀਂ ਪੁੱਤ,
ਬਾਕੀ ਮੰਮੀ ਜ਼ਿਆਦਾਤਰ ਇਹੋ ਕੁਝ ਏ।
ਉਹ ਮੈਨੂੰ ਪਤਾ ਆਪਣੇ ਪੁੱਤ ਦੇ, ਮੇਰਾ ਪੁੱਤ ਨਹੀਂ ਇੰਨਾ ਚਲਾਕ, ਭੋਲਾ ਵਾ।
ਕਿਹੜਾ ਮੰਮੀ ਕਿਸੇ ਨੇ ਕਿਸੇ ਨੂੰ ਦੇ ਦੇਣਾ ਜਾਂ ਲੈ ਲੈਣਾ ਹੈ, ਖਾਣਾ ਤੇ ਆਪੋ ਆਪਣਾ ਹੀ ਹੈ।
ਚੱਲ ਕੋਈ ਨੀ ਪੁੱਤ, ਮਹਾਰਾਜ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰੇ। ਜਦੋਂ ਕੱਲ ਨੂੰ ਤੇਰਾ ਵਿਆਹ ਹੋਊਗਾ ਨਾ, ਮੈਂ ਨਹੀਂ ਆਂਦੀ ਵੀ ਉਹਨੂੰ ਨਾ ਦਈ, ਉਹ ਤੂੰ ਉਹਨੂੰ ਵੀ ਦਿਆ ਕਰੀ, ਏਦਾਂ ਹੀ ਮੈਨੂੰ ਫਿਰ ਵੀ ਪੁੱਛਿਆ ਕਰੀ।
ਲੈ ਮੰਮੀ ਤੁਹਾਨੂੰ ਤਾਂ ਕਰਾਂਗੇ।
ਜਦੋਂ ਮੈਂ ਬੁੱਢੜੀ ਹੋ ਜਾ, ਮੈਨੂੰ ਵੀ ਹੋਵੇ ਮੇਰਾ ਪੁੱਤ ਪੈਸੇ ਦਿੰਦਾ, ਕਮਾਉਂਦਾ ਤੇ ਮੇਰੇ ਲਿਆ ਕੇ ਹੱਥ ਤੇ ਧਰਦਾ।
ਕੋਈ ਗੱਲ ਸਾਰਾ ਕੁਝ ਮੰਮੀ ਤੁਹਾਡਾ ਹੀ ਏ।
ਪੁੱਤ ਪੈਸਿਆਂ ਦੀ ਨੀ ਗੱਲ ਹੁੰਦੀ, ਮਾਂ ਪਿਓ ਨੂੰ ਮਾਣ ਹੁੰਦਾ ਧੀਆਂ ਪੁੱਤਾਂ ਦੇ।
ਹੁਣ ਮੰਮੀ ਤੁਸੀਂ ਮੇਰੀਆਂ ਰੀਝਾਂ ਸਾਰੀਆਂ ਪੂਰੀਆਂ ਕਰਦੇ ਰਹੇ ਹੋ, ਕੱਲੀ ਕੱਲੀ ਚੀਜ਼ ਲੈ ਕੇ ਦਿੱਤੀ, ਹਜੇ ਕਿ ਕੰਮ ਤੇ ਵੀ ਨਹੀਂ ਲੱਗਾ ਕਿਸੇ ਤੇ।
ਫੇਰ
ਤੇ ਤਾਂ ਵੀ ਤੁਸੀਂ ਕਦੀ ਨਾ ਨਹੀਂ ਕੀਤੀ, ਤੇ ਹੁਣ ਮੇਰਾ ਵੀ ਤੇ ਫਰਜ਼ ਬਣਦਾ ਨਾ ਕੁਝ।
ਤੇ ਪੁੱਤ ਮਾਂ ਪਿਓ ਕਾਹਦੇ ਵਾਸਤੇ ਹੁੰਦਾ? ਇਹਨਾਂ ਕੰਮਾਂ ਵਾਸਤੇ ਹੁੰਦਾ ਵਾ ਕਿ ਆਪਣੇ ਬੱਚੇ ਦੀਆਂ ਰੀਝਾਂ ਕਰੇ, ਜਿਹੜੇ ਬੱਚੇ ਦੇ ਸੁਪਨੇ ਉਹ ਪੂਰੇ ਹੋਣੇ ਚਾਹੀਦੇ ਆ, ਤੇ ਮੁੜ ਕੇ ਆਪੇ ਸਾਰੀ ਉਮਰ ਮਾਂ ਪਿਓ ਸੌਖਾ।
ਸਹੀ ਗੱਲ ਹੈ।
ਠੀਕ ਹੈ ਨਾ? ਤੇ ਜੇ ਮੈਂ ਸਰਫਾ ਕਰ ਲੈਂਦੀ, ਤੈਨੂੰ ਮਾੜੇ ਸਕੂਲ ਪਾਉਂਦੀ, ਤੂੰ ਕੱਲ ਅੱਜ ਸਟੈਂਡ ਹੀ ਨਾ ਪੈਰਾਂ ਤੇ ਚੱਜ ਨਾ ਹੁੰਦਾ।
ਹੂੰ
ਆਪਣੇ ਔਖੇ ਸੌਖੇ ਥੋੜੇ ਥੋੜੇ ਜਿਹਾ ਥੋੜਾ ਕੱਢ ਕੱਢ ਕੇ ਜੋੜ ਜੋੜ ਕੇ ਮੈਂ ਤੈਨੂੰ ਚੰਗੇ ਸਕੂਲ ਪੜਾਇਆ ਵੀ ਮੇਰੇ ਪੁੱਤ ਦੀ ਜ਼ਿੰਦਗੀ ਬਣ ਜੇ।
ਚਲੋ ਵਾਹਿਗੁਰੂ ਨੇ ਸੁਣ ਵੀ ਤੇ ਲਈ ਹੈ ਨਾ।
ਚਲੋ ਸ਼ੁਕਰ ਆ, ਮੈਂ ਤਾਂ ਮਾਲਕ ਦੇ ਅੱਗੇ ਹੱਥ ਜੋੜਨੀ ਆ ਵੀ ਮਾਲਕਾ ਤੇਰਾ ਧੰਨਵਾਦ, ਤੂੰ ਮੇਰੇ ਪੁੱਤ ਨੂੰ ਸੈੱਟ ਕੀਤਾ ਵਾ ਤੇ ਕਮਾਈ ਤੇ ਲੱਗ ਗਿਆ। ਸਾਰੀ ਜ਼ਿੰਦਗੀ ਹੁਣ ਪੁੱਤ ਮੇਰੀ ਕੱਲ ਨੂੰ ਮਰਨ ਲੱਗੀ ਦੀ ਜਾਨ ਸੌਖੀ ਨਿਕਲੇਗੀ।
ਲੈ ਮੰਮੀ, ਏਦਾਂ ਅੱਜ ਬੋਲਿਆ ਜੇ ਗਾਣਾ ਏਦਾਂ ਬੋਲਿਓ।
ਉਹ ਨਹੀਂ ਬੋਲਦੀ ਭਰਾਵਾ, ਜਾ ਪਿਓ ਨੂੰ ਸੱਦ ਕੇ ਲਿਆ, ਉਹਨੂੰ ਵੀ ਪਤਾ ਲੱਗੇ।
ਆਹੋ, ਕੋਈ ਨੀ।
ਵੇਖਾਂ ਹਾਏ ਕਿੰਨੀ ਸੋਚ ਮੇਰੇ ਪੁੱਤ ਦੀ ਚੰਗੀ ਆ, ਪਹਿਲੀ ਤਨਖਾਹ ਲਿਆ ਕੇ ਮੇਰੇ ਹੱਥ ਤੇ ਧਰੀ ਆ। ਜੇ ਭਲਾ ਨਾ ਵੀ ਦਿੰਦਾ ਤੇ ਮੈਂ ਕਿਹੜੇ ਉਹਦੇ ਕੋਲ ਮੰਗ ਲੈਣੇ ਜਾਂ ਮੈਨੂੰ ਪਤਾ ਲੱਗਣਾ। ਚੱਲ ਅੱਛਾ ਰੱਬਾ, ਇਹਨੂੰ ਇਹਦੇ ਤੋਂ ਵੀ ਵੱਧ ਬਹੁਤਾ ਬਹੁਤਾ ਨਹੀਂ ਮੇਰੇ ਪੁੱਤ ਨੂੰ।
ਤੁਸੀਂ ਇੱਧਰ ਕਿੱਧਰ ਘੁੰਮਣ ਡਏ ਜੇ?
ਮੇਰੀ ਬਾਂਹ ਛੱਡ, ਮੈਂ ਇੱਥੇ ਸ਼ਾਪਿੰਗ ਕਰਨ ਵਾਸਤੇ ਆਈ ਆ।
ਜਦੋਂ ਤੁਹਾਨੂੰ ਫੋਨ ਕਰਦੇ ਸੀ ਉਦੋਂ ਤੇ ਤੁਸੀਂ ਆਉਂਦੇ ਨਹੀਂ।
ਕਿਉਂ, ਕੀ ਗੱਲ ਵਾ? ਉਦੋਂ ਮੇਰਾ ਨਹੀਂ ਹੀ ਦਿਲ ਕਰਦਾ ਆਉਣ ਨੂੰ।
ਲਵ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ, ਦੱਸੋ।
ਆ ਗੁਰਲੀਨ ਨੂੰ ਥੋੜਾ ਬਹੁਤਾ ਸਮਝਾ, ਬਾਹਰ ਕਿੱਡਾ ਸੋਹਣਾ ਮੌਸਮ ਆ। ਮੈਂ ਵੀ ਤੇ ਪੱਖੇ ਥੱਲੇ ਬੈਠੀ ਆ ਨਾ।
ਵਾਕਿਆ ਮੰਮੀ ਅੱਜ ਮੌਸਮ ਦੇ ਵਾਕਿਆ ਬਹੁਤ ਵਧੀਆ, ਐ ਠੰਡੀ ਹਵਾ ਆਉਂਦੀ ਬਾਹਰ।
ਏਸੀ ਲਾ ਕੇ ਤੇ ਬੈਠੀ ਰਹਿੰਦੀ ਅੰਦਰ, ਮੁੜ ਕੇ ਬਿੱਲ ਪਤਾ ਕਿੰਨਾ ਆਉਂਦਾ ਵਾ, ਨਾਲੇ ਆਪ ਬਿਮਾਰ ਹੋਊਗੀ।
ਮੰਮੀ ਬਿੱਲ ਤੇ ਹੈਗਾ ਹੀ ਆ, ਮੈਂ ਵੀ ਉਹਨੂੰ ਕਿਹਾ ਵਾ ਅੱਗੇ ਵੀ ਬੜੀ ਯਾਰ ਵੀ ਜ਼ਿਆਦਾ ਵੀ ਜਿਹੜਾ ਏਸੀ ਚੌਵੀ ਘੰਟੇ ਛੱਡ ਛੱਡਣਾ ਨਾ, ਇੱਕ ਤੇ ਬਿੱਲ ਤੇ ਦੂਜੀ ਆਪਣੀ ਸਿਹਤ ਪ੍ਰਤੀ ਆ, ਫਿਰ ਬੰਦਾ ਬਾਹਰ ਧੁੱਪੇ ਕਿਤੇ ਜਾਏਗਾ ਤੇ ਬਿਮਾਰ ਹੋ ਜਾਣਾ ਵਾ।
ਹਾਂ, ਆਪਣੀ ਸਿਹਤ ਖਰਾਬ ਹੋਊਗੀ।
ਤੇ ਸਗੋਂ ਤੁਸੀਂ ਕਹਿ ਦਿੰਦੇ ਹਾਂ।
ਮੈਂ ਤੇ ਮੈਂ ਤੇ ਨਹੀਂ ਭਰਾਵਾ ਉਹਨੂੰ ਡਰਦੀ ਕੁਝ ਕਹਿੰਦੀ, ਮੇਰਾ ਮੇਰਾ ਆਖਿਆ ਉਹਨੇ ਜਰਨਾ ਸੀ, ਮੁੜ ਕੇ ਸੌ ਗੱਲਾਂ ਬਣਾ ਕੇ ਤੈਨੂੰ ਨਾਲ ਦੱਸਣੀਆਂ ਸੀ।
ਉਹ ਮੰਮੀ ਕੋਈ ਗੱਲ ਨਹੀਂ, ਇਹ ਆ ਵੀ ਤੁਸੀਂ ਇੱਕ ਵਾਰੀ ਉਹਨੂੰ ਟੋਕਦੇ ਨਾ ਤੇ ਫਿਰ ਜਦੋਂ ਉਹਨੇ ਮੈਨੂੰ ਗੱਲ ਕਹਿਣੀ ਤੇ ਮੈਂ ਕਹਿਣਾ ਵੀ ਤੇਰੀ ਗਲਤੀ ਐ। ਜਦੋਂ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਮੌਸਮ ਦੇ ਹਿਸਾਬ ਨਾਲ ਵੇਖ ਲਿਆ, ਚਲੋ ਬੰਦੇ ਨੇ ਕਿਤੇ ਦੋ ਘੰਟੇ ਚਲਾ ਲਿਆ ਦਿਹਾੜੀ 'ਚ ਵੀ, ਇਹ ਥੋੜਾ ਵੀ ਹੁਣ ਉਹਨੂੰ ਵੀ ਚਲਾ ਹੀ ਛੱਡਣਾ।
ਇਹ ਤੇ ਇਹਨੂੰ ਆਪ ਹੀ ਚਾਹੀਦਾ ਨਾ ਵੀ ਚੱਲ ਘੜੀ ਕਿਤੇ ਬਾਹਰ ਬੰਦਾ ਪੱਖੇ ਥੱਲੇ ਬਹਿ ਜੇ, ਇਹ ਥੋੜਾ ਵੀ ਚੌਵੀ ਘੰਟੇ ਹੀ ਏਸੀ ਲਾ ਕੇ ਤੇ ਬਹਿ ਰਹਿਣਾ, ਹੱਡ ਜੂੜੇ ਜਾਂਦੇ ਆ।
ਨਾਲੇ ਮੰਮੀ ਮੈਂ ਤਾਂ ਨਾ ਵੀ ਹਜੇ ਤੇ ਚਲੋ ਜਵਾਨ ਆ ਆਪਾਂ, ਤੇ ਕੱਲ ਨੂੰ ਮੁੜ ਕੇ ਤੁਹਾਡੇ ਵਾਲੀ ਏਜ 'ਚ ਵੀ ਆਉਣਾ ਵਾ ਤੇ ਉਦੋਂ ਜਾ ਕੇ ਫਿਰ ਕੀ ਬਣੇਗਾ?
ਅਸੀਂ ਤੇ ਚੱਲ ਇਹ ਉਮਰੇ ਵੀ ਹਾਲੇ ਤੁਰੇ ਫਿਰਦੇ ਆ ਨਾ, ਤੇ ਇਹਨਾਂ ਦਾ ਨਿ- ਨਿਆਣਿਆਂ ਦਾ ਵੇਖਿਓ ਕੀ ਬਣਦਾ ਮੁੜ ਕੇ।
ਨਾਲੇ ਮੰਮੀ ਜਿਹੜਾ ਸਰੀਰ ਹੈ ਨਾ, ਇਹਨੂੰ ਜਿੰਨਾ ਸੋਹਲ ਕਰ ਲਈਏ ਨਾ ਓਨਾ ਹੀ ਹੋ ਜਾਂਦਾ। ਤੇ ਜੇ ਆਪਾਂ ਮੰਨ ਲਓ ਧੁੱਪੇ ਜਾ ਕੇ ਕੰਮ ਕਰੀਏ ਨਾ, ਤੇ ਧੁੱਪ ਐਉਂ ਜਿੱਦਾਂ ਮਿੱਠੀ ਲੱਗਣ ਡੈ ਪੈਂਦੀ ਹੈ। ਤੇ ਜੇ ਰਹੀਏ ਨਾ ਵੀ ਅੰਦਰ ਹੀ ਵੜੇ ਰਹੀਏ, ਅੰਦਰ ਵੜੇ ਰਹੀਏ, ਤੇ ਫੇਰ ਨਹੀਂ ਸਾਡੇ ਕੋਲ ਕੁਝ ਨਹੀਂ ਕਰ ਸਕਦੇ। ਤੇ ਜ਼ਿੰਦਗੀ ਦਾ ਭਰੋਸਾ ਥੋੜਾ ਵਾ, ਕੀ ਪਤਾ ਛਾਵੇਂ ਵੀ ਜਾਣਾ ਪੈਣਾ, ਧੁੱਪੇ ਵੀ ਜਾਣਾ ਪੈਣਾ, ਕਿ ਹਰ ਵੇਲੇ ਏਸੀ ਥੋੜਾ ਨਾਲ ਵੱਜਾ ਰਹਿਣਾ ਚੌਵੀ ਘੰਟੇ।
ਇਹਦੇ ਨਾਲ ਹੁਣ ਆਪ ਨੂੰ ਵੀ ਚਾਹੀਦਾ ਵਾ ਨਾ।
ਬਾਕੀ ਚਲੋ ਮੈਂ ਮੈਂ ਕਰਦਾ ਉਹਨਾਂ ਗੱਲ ਹੈ ਕੀ ਕਰ ਤੇ ਤੁਸੀਂ ਇਹ ਦਵਾਈ ਲੈ ਲਈ ਨਾ ਸਵੇਰੇ ਟਾਈਮ ਨਾਲ?
ਹਾਂ ਹਾਂ, ਮੈਂ ਖਾ ਲਈ ਦਵਾਈ।
ਚਲੋ ਠੀਕ ਹੈ।
ਯਾਰ ਆਹ ਪਤਾ ਨਹੀਂ ਹੁਣ ਕਾਹਦੇ ਲਈ ਫੋਨ ਕਰੀ ਜਾਣ ਡਿਆ ਈ ਓ। ਗੱਡੀ ਦਾ ਕਹਿ ਤਾ, ਗੱਡੀ ਵੀ ਬੁੱਕ ਕਰਾਤੀ ਆ, ਹੁਣ ਪਤਾ ਨਹੀਂ ਕਿਹੜੀ ਗੱਲ ਕਰਨੀ ਆ ਇਹਨਾਂ ਨੇ। ਚੱਲ ਚੁੱਕਣਾ ਤੇ ਪੈਣਾ ਹੀ ਆ ਜਵਾਈ ਭਾਈ ਦਾ ਫੋਨ ਹੁਣ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ? ਹਾਂਜੀ, ਦੱਸੋ ਪੁੱਤ। ਨਹੀਂ ਪੁੱਤ, ਇਹੋ ਜਿਹੀ ਗੱਲ ਤੇ ਨਹੀਂ ਆ। ਕੁੜੀ ਸਾਡੀ ਤੇ ਗਈ ਸ਼ੋਪਿੰਗ ਵਗੈਰਾ ਕਰਨ ਗਈ, ਮੁੰਡੇ ਕਿਹਦੇ ਨਾਲ ਚੱਲ ਜਾਣਾ ਉਹਨੇ? ਭਰਾ ਹੋਣਾ ਉਹਦਾ ਨਾਲ ਲਵ, ਹੋਰ ਕੌਣ ਹੋਣਾ ਇੱਥੇ? ਤੂੰ ਵੀ ਪਛਾਣਦਾ ਹੀ ਆ ਮੇਰਾ ਪੁੱਤ ਲਵ ਨੂੰ ਤਾਂ ਤੂੰ ਜਾਣਦਾ ਹੀ, ਉਹੀ ਹੋਣਾ ਨਾਲ ਉਹ ਗਿਆ ਸੀ। ਅੱਛਾ, ਕੋਈ ਨਹੀਂ, ਫਿਰ ਆਉਂਦੀ ਆ ਤੇ ਗੱਲ ਕਰਦਾ ਹਾਂ। ਓਕੇ ਪੁੱਤ। ਯਾਰ ਇਹ ਕਿਹੋ ਜਿਹੀ ਗੱਲ ਕਹਿ ਤੀ ਉਹਨੇ ਮੁੰਡੇ ਨਾਲ, ਧੀ ਮੇਰੀ ਤੇ ਬਿਲਕੁਲ ਵੀ ਇਹੋ ਜਿਹੀ ਨਹੀਂ ਹੈਗੀ। ਅੱਗੇ ਉਹਦੀ ਤਾਈ ਨੇ ਝੂਠਾ ਬਦਨਾਮ ਕਰਤਾ ਤੇ ਹੁਣ ਇਹ ਡੈ ਪਿਆ ਕਰਨ ਗੱਲਾਂ। ਚਲੋ ਹੁਣ ਆਉਂਦੀ ਆ ਤੇ ਪਤਾ ਲੱਗ ਜਾਂਦਾ ਕੀ ਕਹਿੰਦੀ ਆ।
ਗੁਰਲੀਨ ਪਈ ਆ ਲੰਮੀ, ਅਜੇ ਉੱਠੀ ਨਹੀਂ ਆ? ਇੰਨੀ ਰੈਸਟ ਨਹੀਂ ਕਰੀਦੀ। ਉੱਠ ਕੇ ਕੋਈ ਚਾਹ ਚੂ ਬਣਾ ਯਾਰ, ਪੀਏ ਘੁੱਟ।
ਕੀ ਗੱਲ ਆ? ਹੁਣ ਤਾਂ ਹਜੇ ਚਾਹ ਪੀਤੀ ਸੀ ਤੇ ਬਸ ਮੈਂ ਚਾਹ ਦੇ ਕੇ ਤੇ ਘਰ ਦੋ ਕੁ ਸਲਾਈਆਂ ਚੜਾਈਆਂ ਤੇ ਥੱਕ ਗਈ ਤੇ ਮੈਂ ਘੜੀ ਲੰਮੇ ਪੈ ਗਈ। ਤੁਹਾਨੂੰ ਨੀ ਚੰਗੀ ਲੱਗਦੀ ਤੁਹਾਡੀ ਮਾਂ ਵਾਂਗੂ ਲੰਮੇ ਪਈ।
ਉਹ ਤੇਰੇ ਲਈ ਤਾਂ ਹੋਣੀ ਆ। ਸੱਤ ਵਜੇ ਦੀ ਪੀਤੀ ਤੇ ਹੁਣ ਟਾਈਮ ਤੇ ਜਿਹੜਾ ਚੈੱਕ ਕਰ ਆਪਣੇ ਮੋਬਾਈਲ ਤੋਂ, ਕੀ ਹੋ ਗਿਆ? ਬਾਰਾਂ ਇੱਕ ਵੱਜ ਗਿਆ ਵਾ। ਤੇ ਵੱਟੇ ਵੱਟ ਪੈਲੀ ਤੇ ਫਿਰ ਕੇ ਆਇਆ ਵਾਂ, ਤੇ ਮੈਨੂੰ ਪਤਾ ਨਾ ਵੀ ਜਿਹੜਾ ਬਾਹਰੋਂ ਘੁੰਮ ਫਿਰ ਕੇ ਆਇਆ ਵਾਂ।
ਤੇ ਮੰਮੀ ਨੂੰ ਕਹੋ ਬਣਾ ਦੇ, ਬਣਾ ਦਿੰਦੇ ਆ।
ਮੰਮੀ ਯਾਰ ਵਿਚਾਰੇ ਠੀਕ ਨਹੀਂ, ਸਵੇਰੇ ਤੈਨੂੰ ਪਤਾ ਤੇ ਹੈ ਉਹਨਾਂ ਦਾ ਬੀਪੀ ਵਧਿਆ ਸੀ, ਨਹੀਂ ਤੇ ਮੈਂ ਤੇਰੇ ਤੱਕ ਆਉਣੀ ਨਹੀਂ ਦੇਣੀ ਗੱਲ।
ਕੋਈ ਗੱਲ ਨਹੀਂ, ਬਣਾ ਦੇਣੀ ਹੈ ਬਹੁਤ ਹੀ।
ਤੇ ਗੁਰਲੀਨ ਇੱਕ ਗੱਲ ਨਾਲੇ ਹੋਰ।
ਹਾਂਜੀ, ਦੱਸੋ।
ਯਾਰ ਇਹਨੂੰ ਆ ਜਿਹੜਾ ਛੋਇਆ ਹੀ ਇਹਨੂੰ ਪੂਰਾ ਕਰੇਂਗੀ ਕਿ ਜਾਂ ਨਹੀਂ? ਮੇਰੇ ਹਿਸਾਬ ਨਾਲ ਤੇ ਸਿਆਲ ਏਦਾਂ ਹੀ ਲੰਘ ਜਾਣਾ ਅਰਕਾਂ।
ਹਜੇ ਗਰਮੀਆਂ ਨੇ, ਜਦੋਂ ਸਿਆਲ ਆਉਣਾ ਨਾ ਉਦੋਂ ਨੂੰ ਬਣ ਜੇਗੀ। ਮੈਨੂੰ ਜ਼ਰੂਰੀ ਤੇ ਨਹੀਂ ਇਹੋ ਹੀ ਪਾਉਣਾ ਮੈਂ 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 ਤਾਂ ਉਹਦਾ ਮੰਮੀ ਕੋਲ ਜਾ ਸਿੱਖੀ ਚੱਲ ਕੇ ਲੰਮੇ ਪੈ ਕੇ ਕਰਨਾ।
ਚੱਲ ਇੱਕ ਗੱਲ ਹੈਗੀ ਆ ਗੁਰਲੀਨ, ਗੁੱਸਾ ਨਾ ਕਰੀ, ਤੈਨੂੰ ਆਰ ਜਿਹਾ ਵਾਵਾ ਲੱਭਾ ਹਨਾ, ਕੋਈ ਦਸ ਮਿੰਟ ਲਾ ਲੇ ਤੇ ਮੁੜ ਕੇ ਕਿਹਾ ਵੀ ਮੈਂ ਥੱਕ ਗਈ ਆ ਤੇ ਆਣ ਕੇ ਏਸੀ 'ਚ ਪੈ ਗਈ ਆ।
ਤੁਹਾਨੂੰ ਸਿੱਧਾ ਕਹੋ ਹਾਂ, ਮੇਰਾ ਏਸੀ ਚੁੱਭਦਾ ਵਾ ਤੇ ਲਵਾਇਆ ਕਾਹਦੇ ਲਈ ਆ?
ਉਹ ਨਹੀਂ। ਗੁਰਲੀਨ, ਲਵਾਇਆ ਤੇ ਸੁੱਖ ਲਈ ਆ, ਪਰ ਤੂੰ ਤੇ ਤੈਨੂੰ ਪਤਾ ਵੀ ਇਹ ਤੋਂ ਬਗੈਰ ਹੁਣ ਇੱਕ ਦਸ ਮਿੰਟ ਨਹੀਂ ਕੱਢਣ ਦੀ। ਜਦੋਂ ਵੀ ਇੱਧਰ ਨਹੀਂ ਆਏ ਤੇ ਚਲੋ ਇਹਨੂੰ ਛੱਡੋ। ਇਹ ਤਾਂ ਹੁੰਦਾ ਵੀ ਕਿਤੇ ਚਲੋ ਬੰਦਾ ਸਾਰਾ ਦਿਨ ਕੰਮ ਧੰਦਾ ਕਰਨ ਡਿਆ ਤੇ ਰਾਤ ਨੂੰ ਜਿਹੜਾ ਸੁੱਖ ਚੈਨ ਦੀ ਨੀਂਦ ਨਾਲ ਰੈਸਟ ਪੂਰੀ ਕਰ ਲੇ।
ਤੇ ਤੁਸੀਂ ਵੀ ਰੈਸਟ ਕਰਦੇ ਹੋ, ਮੈਂ ਇਕੱਲੀ ਕਰਨੀ ਆ? ਤੇ ਨਾਲੇ ਮੇਰਾ ਕੰਮ ਕੋਈ ਕਰ ਜਾਂਦਾ? ਜਿਹੜਾ ਤੁਹਾਨੂੰ ਰੋਟੀ ਪਾਣੀ ਪਕਾ ਕੇ ਦਿੰਦੀ, ਝਾੜੂ ਪੋਚਾ ਲਾਉਂਦੀ, ਕੱਪੜੇ, ਉਹ ਮੈਨੂੰ ਕੋਈ ਧੋ ਜਾਂਦਾ?
ਗੁਰਲੀਨ, ਤੂੰ ਤੇ ਮੇਰੀ ਗੱਲ ਦਾ ਕਰਦੀ ਹੈ ਗੁੱਸਾ। ਮੈਂ ਇਹ ਨਹੀਂ ਕਹਿਣ ਡਿਆ ਵੀ ਇਹਨੂੰ ਤੂੰ ਚਲਾਇਆ ਹੀ ਨਾ ਕਰ। ਮੇਰੇ ਕਹਿਣ ਤੋਂ ਭਾਵ ਆ ਕੋ ਦੁਪਹਿਰੇ ਚਲਾ ਲਿਆ ਕੋ ਦੋ ਘੰਟੇ ਤੇ ਮੁੜ ਕੇ ਕੋ ਰਾਤ ਨੂੰ ਏਦਾਂ ਬੰਦਾ ਆਪਣਾ ਫੁਲਕਾ ਪਾਣੀ ਛਕਣ ਲੱਗਿਆ, ਜਦੋਂ ਪਤਾ ਵੀ ਹੁਣ ਸੌਂ ਹੀ ਜਾਣਾ ਵਾ, ਉਦੋਂ ਹੀ ਛੱਡ ਲਿਆ ਇਹਨੂੰ। ਆਹ ਚੀਜ਼ ਮੈਂ ਕਹਿਣ ਡਿਆ।
ਚਲੋ ਕੋਈ ਗੱਲ ਨਹੀਂ, ਏਡੀ ਗੱਲ ਆ ਤੇ ਕਰ ਦੋ ਉਹਨੂੰ ਬੰਦ।
ਨਹੀਂ, ਹੁਣ ਤੂੰ ਚਲਾ ਕੇ ਰੱਖ।
ਦੀਦੀ, ਲਿਆ ਲਿਫਾਫਾ ਮੈਂ ਰੱਖ ਆਉਣੀ ਆ, ਤੁਸੀਂ ਅੰਦਰ ਜਾਓ, ਨਾਲੇ ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਣੀ ਆ।
ਹਾਂ, ਆ ਗਏ ਨਾ ਪੁੱਤ?
ਹਾਂਜੀ ਡੈਡੀ ਜੀ, ਆ ਗਏ ਆ।
ਤੇ ਕੀ ਕੁਝ ਲਿਆਂਦਾ ਫਿਰ?
ਲਿਆਂਦਾ ਤੇ ਡੈਡੀ ਜੀ ਅਸੀਂ ਕੁਛ ਵੀ ਨਹੀਂ ਆ, ਮਾੜਾ ਮੋਟਾ ਜਿਹਾ ਸਮਾਨ ਲਿਆਂਦਾ ਤੇ ਬਾਕੀ ਜੋ ਵੀ ਅਸੀਂ ਕੁਝ ਪਸੰਦ ਕੀਤਾ ਸੀ ਨਾ, ਅਸੀਂ ਫਿਰ ਉੱਥੇ ਹੀ ਛੱਡ ਆਏ ਹਾਂ। ਅਸੀਂ ਕਿਹਾ ਮੁੜ ਕੇ ਵੀ ਤੇ ਫਿਰ ਭਾਰ ਚੁੱਕੀ ਜਾਣਾ ਵਾ।
ਚਲੋ ਕੋਈ ਗੱਲ ਨਹੀਂ, ਕਿਤੇ ਲੱਭ ਜਾਊ ਜਾਊਗਾ ਆਪੇ ਲੈ ਆਊਗਾ, ਦੋਨੋਂ ਦੱਸ ਦਿਓ ਕਿੱਥੇ ਆ।
ਹਾਂਜੀ। ਨਹੀਂ ਨਹੀਂ ਡੈਡੀ ਜੀ, ਲਿਆਉਣ ਦੀ ਨਹੀਂ ਲੋੜ ਹੈਗੀ। ਜਿਹੜੇ ਪਾਰਲਰ ਵਾਲੇ ਤੋਂ ਪਤਾ ਕਰਕੇ ਆਏ ਨਾ, ਉਹਨਾਂ ਕੋਲ ਹੀ ਲਹਿੰਗੇ ਹੈਗੇ ਤੇ ਉੱਥੇ ਅਸੀਂ ਪਸੰਦ ਕਰ ਆਏ ਆ ਤੇ ਫਿਟਿੰਗ ਵਗੈਰਾ ਅਸੀਂ ਉਹਨਾਂ ਨੂੰ ਦੱਸਤੀ ਸੀ ਤੇ ਕਹਿੰਦੇ ਸੀ ਕੋਈ ਗੱਲ ਨਹੀਂ, ਜਿੱਦਣ ਤੁਹਾਡੀ ਡੇਟ ਹੋ ਗਈ ਨਾ, ਤੁਸੀਂ ਸਾਨੂੰ ਉਦਣ ਦੱਸ ਦਿਓ ਤੇ ਆਣ ਕੇ ਤੇ ਆਪਣੀਆਂ ਚੀਜ਼ਾਂ ਉੱਥੋਂ ਹੀ ਲੈ ਲਿਓ।
ਅੱਛਾ, ਉਹ ਮਤਲਬ ਕਿ ਉੱਥੋਂ ਹੀ ਜਿੱਦਾਂ ਤਿਆਰ ਹੋ ਜਾਣਾ।
ਹਾਂਜੀ ਹਾਂਜੀ, ਉੱਥੋਂ ਹੀ ਤਿਆਰ ਹੋ ਜਾਣਾ ਵਾ ਤੇ ਉੱਥੋਂ ਹੀ ਆਪਾਂ ਲਹਿੰਗਾ ਵੀ ਲੈ ਲੈਣਾ ਵਾ। ਮੈਂ ਕਿਹਾ ਘਰੇ ਲਿਆ ਕੇ ਕੀ ਕਰਨਾ ਵਾ।
ਤੇ ਗਈਆਂ ਕਾਹਤੇ ਸੀ ਇੱਥੋਂ ਤੁਸੀਂ?
ਅਸੀਂ ਡੈਡੀ ਜੀ ਇੱਥੋਂ ਆਟੋ ਤੇ ਗਈਆਂ ਹਾਂ।
ਤੇ ਉੱਥੇ ਜਦੋਂ ਕੋਈ ਸਮਾਨ ਸਮੂਨ ਲੈਣ ਡਈ ਆ, ਮੁੰਡਾ ਕੌਣ ਸੀ ਤੁਹਾਡੇ ਨਾਲ?
ਮੁੰਡਾ ਤੇ ਡੈਡੀ ਜੀ ਸਾਡੇ ਨਾਲ ਕੋਈ ਵੀ ਨਹੀਂ ਹੈਗਾ। ਕਿਉਂ, ਕੀ ਗੱਲ ਹੋਈ?
ਜੇ ਪੁੱਤ ਕੋਈ ਗੱਲ ਹੈਗੀ ਆ ਨਾ, ਤੈਨੂੰ ਝੱਕਣ ਦੀ ਕੋਈ ਲੋੜ ਨਹੀਂ ਆ, ਤੇ ਮੇਰਾ ਪੁੱਤ ਦੱਸ ਤੂੰ ਜੇ ਕੋਈ ਹੈਗੀ ਉਹੋ ਜਿਹੀ ਗੱਲ ਤੇ।
ਡੈਡੀ ਜੀ, ਗੱਲ ਤੇ ਕੋਈ ਵੀ ਨਹੀਂ ਹੈਗੀ। ਕਿਉਂ, ਕੀ ਹੋਇਆ ਵਾ?
ਉਹ ਜਿੱਥੇ ਤੇਰਾ ਰਿਸ਼ਤਾ ਨਹੀਂ ਕੀਤਾ, ਉਹ ਮੁੰਡੇ ਦਾ ਫੋਨ ਆਇਆ ਸੀ ਮੈਨੂੰ, ਤੇ ਉਹ ਕਹਿਣ ਡਿਆ ਸੀ ਕਿ ਕੋਈ ਮੁੰਡੇ ਕਿਸੇ ਨਾਲ ਤੁਰੀਆਂ ਫਿਰਨ ਡਈ ਸੀ ਉੱਥੇ।
ਡੈਡੀ ਜੀ, ਮੈਂ ਕੀ ਦੱਸਾਂ ਤੁਹਾਨੂੰ ਹੁਣ, ਕੋਈ ਮੁੰਡਾ ਨਹੀਂ ਉੱਥੇ ਹੈਗਾ, ਉਹ ਆਪ ਹੀ ਸੀ।
ਤੂੰ ਮੇਰਾ ਪੁੱਤ ਲੁਕਾਉਣਾ ਕੁਛ ਨਹੀਂ ਆ ਮੇਰੇ ਧੀ ਨੇ, ਮੈਨੂੰ ਤੇਰੇ ਤੇ ਪੂਰਾ ਯਕੀਨ ਆ। ਤੇ ਫੇਰ ਵੀ ਉਹਨੇ ਜੇ ਫੋਨ ਕਰਕੇ ਕੀ ਕਹਿਣ ਡਿਆ, ਇਹੋ ਜਿਹੀਆਂ ਗੱਲਾਂ ਕਿਉਂ ਕਰਨ ਡਿਆ ਸੀ?
ਡੈਡੀ ਜੀ, ਮੈਂ ਅਸਲ 'ਚ ਦੱਸਾਂ ਨਾ, ਉਹਦਾ ਨਾ ਦਿਮਾਗ ਖਰਾਬ ਹੋ ਗਿਆ ਵਾ, ਹੰਕਾਰ ਹੀ ਬੜਾ ਵਾ ਉਹਨੂੰ, ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦਾ। ਹੁਣ ਜਿਹੜੀਆਂ ਜਿਹੜੀਆਂ ਗੱਲਾਂ ਮੈਨੂੰ ਉੱਥੇ ਉਹਨੇ ਕਿਹਾ, ਮੈਂ ਤੁਹਾਨੂੰ ਉਹ ਸਾਰੀਆਂ ਦੱਸਦੀ ਚੰਗੀ ਨਹੀਂ ਲੱਗਦੀ, ਤੇ ਉੱਤੋਂ ਉਲਟਾ ਫੋਨ ਕਰਕੇ ਤੁਹਾਨੂੰ ਮੇਰੇ ਬਰਖਲਾਫ ਹੀ ਭੜਕਾਉਣ ਦਿਆ ਵਾ ਵੀ ਉੱਥੇ ਕੋਈ ਮੁੰਡਾ ਮਿਲਿਆ ਸੀ, ਸਾਨੂੰ ਤੇ ਕੋਈ ਮੁੰਡਾ ਵੀ ਨਹੀਂ ਮਿਲਿਆ, ਇਹੀ ਮਿਲਿਆ ਸੀ ਉੱਥੇ।
ਉਹ ਤੋਂ ਉਹ ਤੇ ਕਹਿੰਦਾ ਸੀ ਕਿ ਮੈਂ ਇਹਨੂੰ ਸਮਝਾਇਆ ਆ ਤੇ ਇਹਨੇ ਅੱਗੇ ਮੇਰੇ ਤੇ ਹੱਥ ਵੀ ਚੁੱਕਣ ਲੱਗੀ ਆ, ਮੈਨੂੰ ਵੱਧ ਘੱਟ ਬਹੁਤ ਬੋਲੀ ਆ।
ਡੈਡੀ ਜੀ, ਉਹਨੇ ਕੀ ਦੱਸਣਾ ਤੁਹਾਨੂੰ, ਤੇ ਮੈਂ ਸਭ ਕੁਝ ਦੱਸਦੀ ਆ। ਇਹਨਾਂ ਨੂੰ ਲੱਗਾ ਕਿ ਖਰੇ ਮੈਨੂੰ ਪਤਾ ਨਹੀਂ ਲੱਗਾ, ਪਰ ਮੈਂ ਅੰਦਰੋਂ ਦੀ ਨਾ ਸਭ ਕੁਝ ਵੇਖਣ ਦੀ ਹਾਂ। ਮੈਂ ਦੁਕਾਨ ਦੇ ਅੰਦਰ ਹਾਂ, ਬਦਤਮੀਜ਼ੀ ਤੇ ਉਹ ਇਹਨਾਂ ਨਾਲ ਕਰਨ ਡਿਆ ਸੀ ਹੈ। ਕਦੀ ਇਹਨਾਂ ਨੂੰ ਕਹਿਣ ਡਿਆ ਸੀ ਕਿ ਤੁਸੀਂ ਕੱਪੜੇ ਕਿੱਦਾਂ ਦੇ ਪਾਏ ਆ, ਕਦੀ ਤੁਹਾਡਾ ਸਟੈਂਡ ਕੀ ਆ, ਕਦੀ ਕੋਈ ਗੱਲ, ਕਦੀ ਕੋਈ ਗੱਲ।
ਉਹਦੇ ਵਾਲੀ ਤੇ ਹੱਦ ਹੀ ਹੋ ਗਈ ਸੀ ਫਿਰ, ਉਹ ਵੀ ਬਾਜ਼ਾਰ ਦੇ ਵਿੱਚ। ਡੈਡੀ ਜੀ, ਮੈਂ ਤੇ ਪਹਿਲਾਂ ਚੱਲੀ ਹਾਂ ਤੇ ਫਿਰ ਮੈਂ ਸੋਚਿਆ ਕਿ ਮੈਂ ਜਾਂਦੀ ਚੰਗੀ ਨਹੀਂ ਲੱਗਦੀ। ਉਹ ਤੇ ਇਹਨਾਂ ਤੇ ਹੱਥ ਵੀ ਚੁੱਕਣ ਲੱਗਾ ਸੀ ਤੇ ਇਹਨਾਂ ਨੇ ਅੱਗੋਂ ਹੱਥ ਫੜ ਲਿਆ। ਜੇ ਨਾ ਨਾ ਇਹ ਹੱਥ ਫੜਦੇ, ਇਹਨਾਂ ਦੇ ਤੇ ਉਹਨੇ ਚਪੇੜ ਮਾਰ ਦੇਣੀ ਸੀ। ਤੇ ਜੇ ਅੱਜ ਇਹੀ ਹਾਲ ਆ ਤੇ ਬਾਅਦ ਚ ਕੀ ਬਣੂਗਾ?
ਸਹੀ ਹੈ ਨਾ ਪੁੱਤ ਜੋ ਕਹਿਣ ਦੀ ਸਮਾਂ?
ਹਾਂਜੀ ਡੈਡੀ ਜੀ, ਗੱਲ ਤੇ ਸਹੀ ਹੈ, ਪਰ ਉਦੋਂ ਤੇ ਉਹ ਮੈਨੂੰ ਧਮਕੀਆਂ ਦਿੰਦਾ ਸੀ ਵੀ ਜੇ ਤੂੰ ਘਰ ਜਾ ਕੇ ਸਾਰੀ ਗੱਲ ਦੱਸੀ ਨਾ ਤੇ ਫੇਰ ਵੇਖੀ ਬਣਦਾ ਕੀ ਤੁਹਾਡਾ।
ਧਮਕੀਆਂ ਤੇ ਉਹ ਤਾਂ ਦਿੰਦਾ ਸੀ ਨਾ ਕਿ ਹੁਣ ਆਪ ਚ ਸੱਚਾ ਹੋਣ ਡਿਆ ਫੋਨ ਕਰਕੇ। ਉਹਨੂੰ ਪਤਾ ਸੀ ਵੀ ਘਰ ਜਾ ਕੇ ਤੁਹਾਡੇ ਨਾਲ ਤੇ ਅਸੀਂ ਗੱਲ ਕਰਨੀ ਕਰਨੀ ਆ, ਤੇ ਉਹਨੇ ਪਹਿਲਾਂ ਹੀ ਤੁਹਾਨੂੰ ਫੋਨ ਕਰਕੇ ਸੱਚਾ ਹੋਣ ਦੇ ਮਾਰੇ ਨੇ ਫੋਨ ਕਰਤਾ। ਡੈਡੀ ਜੀ, ਮੈਂ ਤੇ ਕਹਿੰਦੀ ਹਾਲੇ ਵੀ ਮੌਕਾ ਹੈਗਾ ਜੇ, ਡੁੱਲਿਆਂ ਬੇਰਾਂ ਦਾ ਨਾ ਕੱਖ ਨਹੀਂ ਵਿਗੜਿਆ। ਹਾਲੇ ਵੀ ਤੁਸੀਂ ਸੋਚ ਵਿਚਾਰ ਲਓ, ਇਹ ਨਾ ਹੋਵੇ ਕੱਲ ਨੂੰ ਵਿਆਹ ਹੋ ਜੇ ਤੇ ਫੇਰ ਇਹ ਵਿਚਾਰੀ ਰੋਂਦੀ ਫਿਰੇ, ਨਾ ਫਿਰ ਇਹਦਾ ਹਾਲ ਇਹ ਹੋਣਾ ਨਾ ਪੇਕਿਆਂ ਜੋਗੀ ਤੇ ਨਾ ਸਹੁਰਿਆਂ ਜੋਗੀ।
ਪਤਾ ਨਹੀਂ ਕੀ ਮਾੜੇ ਕਰਮ ਕੀਤੇ ਆ ਮੇਰੀ ਧੀ ਨੇ, ਜੋ ਕੁਛ ਹੁੰਦਾ ਆ ਤੇਰੇ ਨਾਲ ਹੀ ਹੁੰਦਾ ਆ।
ਤੇ ਹੋਰ ਡੈਡੀ ਜੀ, ਮੈਂ ਤੇ ਆਪ ਇਹੋ ਸੋਚਦੀ ਆ ਵੀ ਇੱਕ ਮੁਸੀਬਤ ਟਲਦੀ ਆ ਤੇ ਕੋਈ ਨਾ ਕੋਈ ਹੋਰ ਪੈ ਜਾਂਦੀ ਆ। ਕੀ ਕਰੇ, ਮੈਨੂੰ ਤੇ ਕੁਝ ਸਮਝ ਨਹੀਂ ਲੱਗਦੀ ਹੈਗੀ। ਆਪ ਤੇ ਬਥੇਰਾ ਵਾਹਿਗੁਰੂ ਗੜੀ ਅਰਦਾਸ ਬੇਨਤੀ ਕਰੀਦੀ ਕਿ ਚਲੋ ਕੋਈ ਗੱਲ ਨਹੀਂ, ਚਲ ਇੱਕ ਕੰਮ ਹੋ ਗਿਆ, ਹੁਣ ਦੂਜਾ ਹੀ ਚੰਗਾ ਹੋਊਗਾ, ਪਰ ਫੇਰ ਅਸੀਂ ਉੱਥੇ ਕੀ ਆਣ ਕੇ ਖਲੋ ਜੰਨੇ ਆ। ਤੇ ਹੁਣ ਮੈਨੂੰ ਤੇ ਉਹਦੀ ਆਉਂਦੀ ਕਿ ਵੇਖ ਲਓ ਕਿੰਨਾ ਝੂਠ ਤੁਹਾਨੂੰ ਦੱਸਿਆ ਵਾ। ਜਿਹੜਾ ਤੁਸੀਂ ਹਿਸਾਬ ਲਾਓ, ਜਿਹੜਾ ਅੱਜ ਤੁਹਾਨੂੰ ਕਹਿਣ ਦਿਆ ਵਾ ਕਿ ਇਹਨੇ ਮੈਨੂੰ ਇੰਨਾ ਵੱਧ ਘੱਟ ਬੋਲਿਆ ਵਾ, ਬੋਲਿਆ ਤੇ ਉਹ ਆਪ ਹੀ, ਮੈਂ ਤੇ ਉਹਨੂੰ ਕੁਝ ਕਿਹਾ ਵੀ ਨਹੀਂ ਹੈਗਾ। ਉਹਦੀਆਂ ਚਪੇੜਾਂ ਖਾ ਲੈਂਦੀ ਫਿਰ ਮੈਂ ਚੰਗੀ ਹਾਂ, ਤੇ ਹੁਣ ਮੈਂ ਉਹਦਾ ਅੱਗੋਂ ਹੱਥ ਫੜ ਲਿਆ ਤੇ ਫਿਰ ਉਹ ਔਖਾ ਹੋ ਗਿਆ। ਡੈਡੀ ਜੀ, ਇੱਕ ਵਾਰੀ ਸੋਚ ਕੇ ਵੇਖਿਓ, ਜਿਹੜਾ ਉਹ ਅੱਜ ਇੰਨਾ ਕੁਝ ਕਰਨ ਦਿਆ ਵਾ ਨਾ, ਇਹ ਨਾ ਹੋਏ ਕੱਲ ਨੂੰ ਫਿਰ ਸਾਨੂੰ ਪਛਤਾਉਣਾ ਪਏ, ਕਿਉਂਕਿ ਮੈਂ ਤੁਹਾਡੇ ਕਹਿਣ ਤੇ ਸਾਰਾ ਕੁਝ ਕਰਨ ਦੀ ਆ। ਜਿੱਥੇ ਤੁਹਾਡੀ ਹਾਂ ਹੋਊਗੀ, ਮੇਰੀ ਵੀ ਉੱਥੇ ਹਾਂ ਹੋਊਗੀ, ਭਾਵੇਂ ਮੈਨੂੰ ਉੱਥੇ ਜਾ ਕੇ ਸੌ ਦੁੱਖ ਵੇਖਣਾ ਪਏ, ਮੈਂ ਤੁਹਾਡੀ ਹਾਨੀ ਨਹੀਂ ਹੋਣ ਦਿੰਦੀ।
ਚੱਲ ਕੋਈ ਨਹੀਂ ਪੁੱਤ, ਮੈਂ ਸੋਚਦਾ ਉਹਦੇ ਬਾਰੇ ਕੀ ਕਰਨਾ, ਤੇ ਤੂੰ ਮੇਰੀ ਧੀ ਨੇ ਟੈਨਸ਼ਨ ਨਹੀਂ ਲੈਣੀ, ਠੀਕ ਆ? ਅੱਗੇ ਦੇ ਲੈਣਾ ਮੈਂ ਕਿਸੇ ਦੀ ਸਲਾਹ ਕਿ ਕਿੱਦਾਂ ਕਰਨਾ ਕਿੱਦਾਂ ਨਹੀਂ, ਹੁਣ ਮੈਂ ਸਾਰੀ ਕਰਨੀ ਆ ਆਪਣੀ ਮਰਜ਼ੀ, ਜੋ ਮੇਰੇ ਦਿਲ ਚ ਆਊਗਾ ਨਾ ਮੈਂ ਉਹ ਕਰਨਾ। ਮੈਂ ਆਪਣੀ ਧੀ ਨਾਲ ਕੋਈ ਮਾੜਾ ਥੋੜਾ ਹੋਣ ਦੇਣਾ ਹੁਣ।
ਸਮਣ, ਤੈਨੂੰ ਕਿੱਦਾਂ ਪਤਾ ਵਾ? ਤੂੰ ਤੇ ਉਦੋਂ ਅੰਦਰ ਹਾਂ, ਤੈਨੂੰ ਤੇ ਇਹ ਚੀਜ਼ ਬਾਰੇ ਕੁਝ ਪਤਾ ਨਹੀਂ ਹੈਗਾ।
ਤੁਹਾਨੂੰ ਹੀ ਲੱਗਾ ਕਿ ਮੈਨੂੰ ਨਹੀਂ ਪਤਾ, ਮੈਂ ਸਾਰਾ ਕੁਝ ਵੇਖ ਲਿਆ ਸੀ। ਪਹਿਲਾਂ ਤਾਂ ਮੇਰਾ ਜੀ ਕਰਨ ਡਿਆ ਕਿ ਉਹਦੇ ਫੰਡਿਆਂ ਤੋਂ ਜਾ ਕੇ ਉਹਨੂੰ ਫੜਾਂ ਵੀ ਉਹਦੀ ਹਿੰਮਤ ਕਿੱਦਾਂ ਪਈ ਹੈ ਇਦਾਂ ਕਰਨ ਦੀ, ਪਰ ਫੇਰ ਮੈਂ ਚੁੱਪ ਰਹੀ ਤੇ ਨਾ ਤੁਹਾਡੇ ਨਾਲ ਆਉਂਦਿਆਂ ਹੀ ਰਾਹ 'ਚ ਗੱਲ ਕੀਤੀ। ਰਾਹ 'ਚ ਵੀ ਮੈਂ ਇਸੇ ਗੱਲੋਂ ਚੁੱਪ ਰਹੀ ਕਿ ਤੁਸੀਂ ਮੈਨੂੰ ਕਹਿਣਾ ਵਾ ਸੌਵਾਂ ਖਵਾਉਣੀਆਂ ਫਿਰ ਵੀ ਘਰ ਜਾ ਕੇ ਨਾ ਗੱਲ ਕਰੀ, ਘਰ ਜਾ ਕੇ ਨਾ ਗੱਲ ਕਰੀ। ਚੁੱਪ ਰਿਆ ਨਹੀਂ ਗੁਜ਼ਾਰਾ ਹੈਗਾ, ਕੋਈ ਨਾ ਕੋਈ ਬੋਲ ਕੇ ਗੁਜ਼ਾਰਾ ਹੁੰਦਾ ਵਾ।
ਸਮਣ, ਇਹ ਤੇ ਗੱਲ ਤੇਰੀ ਸਹੀ ਆ। ਉਦਾਂ ਮੈਂ ਉਹਦੇ ਗਾੜੀ ਵੀ ਬੋਲੀ ਹਾਂ ਨਾ, ਤਾਂ ਹੀ ਤੇ ਉਹ ਇੰਨਾ ਔਖਾ ਹੋਇਆ। ਜਦੋਂ ਉਹਨੇ ਮੇਰੇ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ ਨਾ, ਮੇਰੇ ਤੇ ਜੀ ਕਰਦਾ ਸੀ ਮੈਂ ਵੀ ਵਾਪਸ ਮਾਰਾਂ, ਪਰ ਮੈਂ ਫੇਰ ਆਪਣੇ ਆਪ ਨੂੰ ਰੋਕ ਲਿਆ ਕਿ ਜ਼ਰੂਰੀ ਇੱਥੇ ਬਾਜ਼ਾਰ ਵਿੱਚ ਤਮਾਸ਼ਾ ਲਾਉਣਾ ਵਾ, ਚੰਗੇ ਨਹੀਂ ਲੱਗੀਦਾ। ਕਿਸੇ ਨੇ ਉਹਨੂੰ ਗਲਤ ਕਹਿਣਾ ਹੈ ਤੇ ਕਿਸੇ ਨੇ ਮੈਨੂੰ ਗਲਤ ਕਹਿਣਾ ਹੈ। ਕਿਸੇ ਨੂੰ ਕੀ ਪਤਾ ਹੈ ਕਿ ਸਾਡਾ ਦੋਵਾਂ ਦਾ ਕੀ ਰਿਸ਼ਤਾ ਵਾ।
ਮੈਂ ਤੇ ਇਹੀ ਕਹਿਣ ਡਈ ਆ ਕਿ ਡੈਡੀ ਜਦੋਂ ਚਲ ਗਏ ਆ ਨਾ ਤੇ ਰੱਬ ਕਰਕੇ ਨਾ ਉਹ ਰਿਸ਼ਤਾ ਤੋੜ ਹੀ ਦੇਣ, ਇੰਨੀ ਕੁ ਤੇ ਸਮਝ ਆ ਹੀ ਜਾਵੇ ਡੈਡੀ ਨੂੰ।
ਤੇ ਨਾਲੇ ਸਮਣ ਇੱਕ ਹੋਰ ਗੱਲ, ਉਹ ਗੱਡੀ ਵੀ ਦੇ ਨੇ ਮੰਗਣ।
ਗੱਡੀ ਮੰਗਣ ਡੇ ਸੀ? ਤੁਹਾਨੂੰ ਕੌਣ ਆਂਦਾ?
ਤੇ ਹੋਰ ਕਹਿਣਾ ਮੈਨੂੰ ਕਿੰਨੇ ਸੀ, ਮੈਨੂੰ ਤੇ ਕਿਸੇ ਨੇ ਦੱਸਿਆ ਨਹੀਂ ਹੈਗਾ। ਮੈਂ ਸਗੋਂ ਡੈਡੀ ਨਾਲ ਗੱਲ ਵੀ ਕੀਤੀ ਸੀ ਵੀ ਡੈਡੀ ਜੀ ਕਿਹੜੀ ਗੱਡੀ ਗੱਡੀ ਦੀਆਂ ਗੱਲਾਂ ਕਰਨ ਦੇ ਹੋ, ਤੇ ਉਦੋਂ ਇਹ ਕਹਿੰਦੇ ਨਹੀਂ ਅਸੀਂ ਆਪਣੇ ਵੱਲੋਂ ਦੇ ਆ ਕਰਨਾ ਕਿ ਚੱਲ ਮੇਰੀ ਧੀ ਅਗਲੇ ਘਰ ਜਾ ਕੇ ਤੇ ਸੁਖੀ ਰਹੂਗੀ ਤੇ ਨਾਲੇ ਸਾਰਾ ਕੁਝ ਤੁਹਾਡਾ ਹੀ ਆ। ਮੈਂ ਤੇ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਤੇ ਸਵੇਰੇ ਪਤਾ ਲੱਗਾ ਇਹ ਕਿਸੇ ਨਾਲ ਫੋਨ ਤੇ ਦੇ ਹੀ ਗੱਲ ਕਰਨ ਵੀ ਏਦਾਂ ਉਹ ਗੱਡੀ ਮੰਗਣ ਦੇ ਨੇ ਸਾਡੇ ਕੋਲੋਂ।
ਦੀਦੀ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਗੱਡੀ ਮੰਗਣ ਡੇ ਆ ਨਾ, ਅੱਜ ਹੀ ਗੱਡੀ ਮੰਗਣ ਡੇ ਆ ਤੇ ਕੱਲ ਨੂੰ ਹੋਰ ਵੀ ਕੁਝ ਮੰਗ ਸਕਦੇ ਆ, ਤੇ ਡੈਡੀ ਸਾਡੇ ਨੇ ਕਿੱਥੋਂ ਦੇਣਾ ਸੀਗਾ? ਐਡੇ ਲਾਲਚੀ ਬੰਦੇ। ਮੈਂ ਇਹਨੂੰ ਉਦੋਂ ਹੀ ਦੱਸਿਆ ਹੁੰਦਾ ਤੇ ਮੈਂ ਡੈਡੀ ਨੂੰ ਉਦੋਂ ਹੀ ਕਹਿਣਾ ਸੀ ਕਿ ਮੈਂ ਤਾਈ ਨੂੰ ਜਵਾਬ ਦੇ ਕੇ ਆਉਣੀ ਜੇ ਤੁਹਾਡੇ ਕੋਲ ਨਹੀਂ ਦਿੱਤਾ ਜਾਂਦਾ ਤੇ।
ਸਮਣ ਵੈ ਹੁਣ ਜਿੰਨੀਆਂ ਕੁ ਗੱਲਾਂ ਹੋ ਗਈਆਂ ਨਾ, ਡੈਡੀ ਨੂੰ ਆਪਣੇ ਆਪ ਸੋਚਣਾ ਚਾਹੀਦਾ ਵਾ ਕਿ ਮੈਂ ਕੀ ਕਰਨਾ ਵਾ।
ਜੇ ਵਿਆਹ ਤੋਂ ਪਹਿਲਾਂ ਹੀ ਇੰਨਾ ਕੁਝ ਹੋਣ ਡਿਆ ਤੇ ਬਾਅਦ ਚ ਕੀ ਬਣੂਗਾ? ਮੈਨੂੰ ਨਹੀਂ ਜੇ ਰਿਸ਼ਤਾ ਮਨਜ਼ੂਰ ਹੈਗਾ, ਤੇ ਜੇ ਡੈਡੀ ਨੇ ਹੁਣ ਤੁਹਾਡਾ ਰਿਸ਼ਤਾ ਉੱਥੇ ਕੀਤਾ ਨਾ ਤੇ ਮੈਂ ਤੁਹਾਡੇ ਵਿਆਹ 'ਚ ਨਹੀਂ ਆਉਣਾ, ਮੈਂ ਚਲ ਜਾਣਾ ਜੇ ਨਾਨਕੇ, ਤੇ ਬਾਅਦ 'ਚ ਨਾ ਕਿਹੋ ਕਿ ਮੇਰੇ ਵਿਆਹ 'ਚ ਨਹੀਂ ਆਈ ਹੈਗੀ।
ਸਮਣ ਇੰਨਾ ਗੁੱਸਾ ਨਾ ਕਰ, ਹੁਣ ਡੈਡੀ ਜੀ ਨਾਲ ਗੱਲ ਕੀਤੀ, ਕੁਝ ਨਾ ਕੁਝ ਸੋਚਣਗੇ ਹੀ ਉਹ ਇਹ ਚੀਜ਼ ਬਾਰੇ।
ਹਾਂ ਜੇ ਨਾ ਸੋਚਿਆ, ਮੈਨੂੰ ਨਹੀਂ ਡੈਡੀ ਤੇ ਯਕੀਨ ਹੈਗਾ। ਜਿੱਦਾਂ ਉਹਨਾਂ ਨੂੰ ਪਹਿਲਾਂ ਯਕੀਨ ਨਹੀਂ ਆਉਂਦਾ ਤੁਹਾਡੇ ਤੇ ਨਾ, ਉਸੇ ਤਰ੍ਹਾਂ ਹੀ ਇਹਨਾਂ ਦਾ ਨਹੀਂ ਕੁਝ ਪਤਾ ਕੀ ਕਰ ਦੇਣਾ ਇਹਨਾਂ ਨੇ ਵੀ।